ਫਿਰਦੇ ਹੋ, ਉਸੇ ਸੰਵਿਧਾਨ ਦੀ ਬਦੌਲਤ ਤੁਸੀਂ ਪਾਈ ਹੋਈ ਆ। ਹੁਣ ਮੇਰੀ ਬੇਨਤੀ ਆ ਵੀ ਸਾਰੇ ਜਿਹਨੇ ਕੰਟਰੀਆਂ ਦੇ ਵਿੱਚ ਸਾਡੇ ਸਮਾਜ ਦੇ ਵੀਰ ਬੈਠੇ ਨੇ, ਬਾਲਮੀਕੀ ਜਾਂ ਸਮਾਜ ਮਜ਼੍ਹਬੀ ਸਿੱਖ ਰੰਗਰੇਟੇ, ਸਾਰੇ ਕੰਟਰੀਆਂ ਦੇ ਵਿੱਚ ਇਹਦਾ ਵਿਰੋਧ ਕਰੋ। ਤੁਸੀਂ ਵੀ ਯੂਐਨਓ ਦੇ ਵਿੱਚ ਜਾ ਕੇ ਉੱਥੇ ਦੱਸੋ ਵੀ ਇਹਨਾਂ ਲੋਕਾਂ ਦਾ ਪੰਜਾਬ ਦੇ ਉੱਪਰ ਕਬਜ਼ਾ ਔਰ ਸਾਡੇ ਲੋਕਾਂ ਦੀਆਂ ਅੱਜ ਤੱਕ ਜ਼ਮੀਨਾਂ ਦੱਬੀ ਬੈਠੇ ਆ, ਸਾਡੇ ਸਮਾਜ ਦੇ ਉੱਪਰ ਜ਼ੁਲਮ ਕਰਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਦੇ ਉੱਪਰ ਕਾਰਵਾਈ ਕਰੋ। ਜੇ ਵੀਰੋ ਇਹ ਆਪਦੀ ਕੁਝ ਹੀ ਸਿਆਸਤ ਵਿੱਚ ਕਾਮਯਾਬ ਹੁੰਦੇ ਆ ਤਾਂ ਯਾਦ ਰੱਖ ਲਿਓ, ਸਾਡੇ ਸਮਾਜ ਦਾ ਬੁਰਾ ਹਾਲ ਕਰ ਦੇਣਗੇ। ਸਾਡੇ ਲੋਕ ਇਹਨਾਂ ਦੇ ਰਾਜ ਦੇ ਵਿੱਚ ਡੇਰੇ ਨਹੀਂ ਚਲਾ ਸਕਦੇ, ਸਾਡੇ ਲੋਕ ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰ ਨਹੀਂ ਰੱਖ ਸਕਦੇ ਗੁਰੂ ਰਵਿਦਾਸ ਮਹਾਰਾਜ ਦੇ। ਇਹਨਾਂ ਨੇ ਕਹਿਣਾ ਵੀ ਸਾਰੇ ਪਿੰਡਾਂ ਦੇ ਵਿੱਚ ਇੱਕ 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 ਗੁਰਦੁਆਰਾ ਹੋਊਗਾ ਤੇ ਉਹ ਵੀ ਸਾਡਾ ਹੋਊਗਾ, ਤੁਸੀਂ ਲੋਕ ਸਾਡੇ ਗੁਰੂ ਘਰਾਂ ਦੇ ਵਿੱਚ ਆ ਕੇ ਗੁਲਾਮ ਬਣ ਕੇ ਇੱਥੇ ਬੈਠੋ। ਕਿਉਂਕਿ ਕੱਲ ਵੀ ਵੀਡੀਓ ਜ਼ਿਆਦਾ ਲੰਬੀ ਹੋ ਗਈ ਸੀ, ਮੈਂ ਜ਼ਿਆਦਾ ਹੁਣ ਲੰਬੀ ਵੀਡੀਓ ਨਹੀਂ ਕਰਨਾ ਚਾਹੁੰਦਾ। ਮੇਰੀ ਸਾਰੀ ਹੀ ਸਾਡੇ ਸ਼ਡਿਊਲ ਕਾਸਟ ਦੇ ਲੋਕਾਂ ਨੂੰ ਬੇਨਤੀ ਆ ਵੀ ਹੁਣ ਇਹਨੂੰ ਬੰਦੇ ਦਾ ਪੁੱਤ ਬਣਾਉਣਾ। ਹੁਣ ਇਹਨਾਂ ਨੂੰ ਦੱਸ ਦਿਓ, ਜਦ ਤੱਕ ਉਹ ਬੰਦਿਆਂ ਦੇ ਉੱਪਰ ਫੜ ਕੇ ਪੂਰੀ ਕਾਰਵਾਈ ਨਹੀਂ ਹੁੰਦੀ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਸੁੱਟਿਆ ਜਾਂਦਾ, ਜਦ ਤੱਕ ਵੀਰੋ ਘਰ ਦੇ ਵਿੱਚ ਨਾ ਬੈਠਿਓ, ਨਹੀਂ ਤਾਂ ਫਿਰ ਇਦੂੰ ਜ਼ਿਆਦਾ ਹਾਲਾਤ ਖਰਾਬ ਹੋਣਗੇ। ਆਖਿਰ ਵਿੱਚ ਮੇਰੀ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਆ, ਅਗਰ ਚੌਦਾਂ ਅਪ੍ਰੈਲ ਨੂੰ ਕੋਈ ਇਦਾਂ ਦੀ ਘਟਨਾ ਵਾਪਰਦੀ ਆ ਨਾ, ਤਾਂ ਜੋ ਹਾਲਾਤ ਪੰਜਾਬ ਦੇ ਵਿੱਚ ਖਰਾਬ ਹੋਣਗੇ ਉਹਦਾ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਜ਼ਿੰਮੇ ਹੋਏਗੀ। ਸੋ ਮੈਂ ਸਾਡੇ ਵੀਰਾਂ ਦਾ, ਜੱਸੀ ਤੱਲਣ, ਜਸਵਰਨਾ, ਬਿੰਦਰ ਸਰੋਇਆ ਵੀਰ, ਹੋਰ ਸਾਡੇ ਵੀਰ ਜਿੰਨੇ ਵੀ ਸੀਗੇ ਜਿਨ੍ਹਾਂ ਨੇ ਵੱਧ ਚੜ ਕੇ ਇਸ ਦਾ ਵਿਰੋਧ ਕੀਤਾ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਆ। ਬਾਕੀ ਮੈਂ ਸਾਰੇ ਹੀ ਜਿੰਨੇ ਸਾਡੀਆਂ ਸਮਾਜਿਕ ਬਾਲਮੀਕ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਕਰਦਾ, ਭਰਾਵੋ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਵੱਖ-ਵੱਖ ਜਥੇਬੰਦੀਆਂ ਬਣਾ ਕੇ ਆਪਦੀ ਆਪਦੀ ਚੌਧਰ ਨੂੰ ਰਹਿਣ ਦਿਓ, ਇਹੋ ਜਿਹੇ ਗੁੰਡਿਆਂ ਨੂੰ ਨੱਥ ਪਾਓ, ਇਹਨੂੰ ਬੰਦੇ ਦਾ ਪੁੱਤ ਬਣਾਓ। ਮੇਰੀ ਸੰਤ ਸਮਾਜ ਨੂੰ ਵੀ ਬੇਨਤੀ ਆ, ਮੈਂ ਸਾਰੇ ਵੀਰਾਂ ਨੂੰ ਫੇਰ ਬੇਨਤੀ ਕਰਦਾ ਬਈ ਚਾਰ ਤਰੀਕ ਨੂੰ ਜੋ ਬੰਦ ਦਾ ਸੱਦਾ ਦਿੱਤਾ ਗਿਆ ਵਾ ਜਲੰਧਰ ਦੇ ਵਿੱਚ, ਪਰ ਮੇਰੀ ਫਿਰ ਵੀ ਬੇਨਤੀ ਆ ਵੀ ਪੂਰਾ ਪੰਜਾਬ ਬੰਦ ਕਰਨ ਦੀ ਕੋਸ਼ਿਸ਼ ਕਰੋ। ਅਗਰ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਵੀਰ ਸੜਕਾਂ ਤੇ ਆ ਸਕਦੇ ਆ, ਉਹ ਮਤਲਬ ਚਾਰ ਤਰੀਕ ਨੂੰ, ਚਾਰ ਅਪ੍ਰੈਲ ਨੂੰ ਜ਼ਰੂਰ ਸੜਕਾਂ ਦੇ ਉੱਪਰ ਆਉਣ। ਸੋ ਬਾਕੀ ਫਿਰ ਗੱਲ ਕਰਦੇ ਆਂ ਵੀਰਾਂ ਦੇ ਨਾਲ ਵੀ ਇਹਨੂੰ ਹੁਣ ਅਮਰੀਕਾ ਦੇ ਵਿੱਚ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਭਾਈ, ਬੰਦ ਦਾ ਸਮਰਥਨ ਕਰੋ, ਸਾਰੇ ਆਪਣੇ ਸਮਾਜਿਕ ਜਥੇਬੰਦੀਆਂ ਵਾਲੇ ਇੱਕ ਝੰਡੇ ਥੱਲੇ ਹੋ ਕੇ, ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਇਹਨਾਂ ਨੂੰ ਹੁਣ ਦੱਸ ਦਿਓ ਵੀ ਅਸੀਂ ਤੁਹਾਨੂੰ ਬੰਦੇ ਦੇ ਪੁੱਤ ਬਣਾਉਣਾ। ਸੋ ਜੈ ਭੀਮ, ਜੈ ਭਾਰਤ, ਜੈ ਕਾਂਸੀ ਰਾਮ, ਹਰ ਹਰ।